ਨੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਪਹੁੰਚ ਕੇ ਬਸ ਥੋੜੀ ਦੇਰ ਚ ਪਹੁੰਚ ਰਹੇ ਨੇ ਕਿਸਾਨਾਂ ਨਾਲ ਮੁਲਾਕਾਤ ਜਿਹੜਾ ਇੱਕ ਤਰੀਕ ਨੂੰ ਨਹੀਂ ਪਿਆ ਸੀ ਉਹ ਪਾਣੀ ਖੇਤਾਂ ਚ ਅਜੇ ਤੱਕ ਖੜਾ ਹੈ ਜਿਹਦੇ ਵਾਸਤੇ ਪਹੁੰਚ ਰਹੇ ਨੇ ਇੱਥੇ ਸੋ ਪਹਿਲਾਂ ਮਾਹੌਲ ਘੱਟ ਨਾ ਤੁਹਾਨੂੰ ਕਿਹੋ ਜਿਹਾ ਹੈ आ खड़े जी खेतों बहुत ज़्यादा पानी पूरा एक महीना हो गया पानी उस तरह खड़ा किसान वालों पानी कटे भी जा रहे हैं परंतु रह तो से खड़ा है अजय तक बहुत ज़्यादा पानी किसान परेशान बनेरों अपने नाल थोड़ी ही देर चुँच रहे हैं शायद तक फेसबुक पर लाइव करांगे ਉਡੇਰਾ ਫੇਸਬੁਕ ਨਾਲ ਸੋਸ਼ਲ ਨਿਊਜ਼ ਨਾਲ ਬਹੁਤ ਧੰਨਵਾਦ ਪਿੰਡਵਾਸੀ ਮੌਜੂਦ ਬਸ ਥੋੜੀ ਦੇਰ ਚ ਰਾਜਾ ਵੜਿੰਗ ਪਹੁੰਚ ਰਹੇ ਨੇ ਪਿੰਡ ਖੁਈਆ ਸਰਵਰ ਅਬੋਰ ਕਿਸਾਨਾਂ ਨਾਲ ਮੁਲਾਕਾਤ ਕਰਨ ਲਈ ਕਿਉਂਕਿ بارش ਦਾ ਬਹੁਤ ਜ਼ਿਆਦਾ ਪਾਣੀ ਖੜਾ ਹੈ ਜੀ ਖੇਤਾਂ ਦੇ ਵਿੱਚ ਦੇਖ ਰਹੇ ਕਿਸ ਤਰ੍ਹਾਂ ਦੂਰ ਤੱਕ ਖੇਤਾਂ ਦੇ ਵਿੱਚ ਪਾਣੀ ਪਾਣੀ ਖੜਾ ਹੈ ਪੂਰੇ ਦਾ ਪੂਰਾ ਏਰੀਆ ਇਹ ਪਾਣੀ ਦੇ ਵਿੱਚ ਹੈ ਜਿੱਥੇ ਰੇਲਵੇ ਖੜੀ ਹੈ ਉੱਥੇ ਚੁੰਨਾ ਲੱਗਿਆ ਹੋਇਆ ਹੁਣ ਸਿਰ ਬਾਰਿਸ਼ ਦਾ ਮੌਸਮ ਬਣਿਆ ਹੋਇਆ ਹੈ ਬੱਦਲ बहुत ज़्यादा बने हुए आज टाइम कुछ ज्यादा नहीं छः बजे का टाइम है और इस तरह लग रहा है कि जिमें हनेरा हो रहा है देख सकते बदल